ਫਿਰੋਜ਼ਪੁਰ ਦੇ ਵਿੱਚ ਪੈਂਦੇ ਪਿੰਡ ਖਾਈ ਫੇਮੀ ਦੀ ਰਾਤ ਕਰੀਬ 9 ਵਜੇ ਦੇ ਲਗਭਗ ਪਾਕਿਸਤਾਨ ਵੱਲੋਂ ਇੱਕ ਹਮਲਾ ਕੀਤਾ ਗਿਆ, ਜੋ ਕਿ ਇੱਕ ਡਰੋਨ ਘਰ ਦੇ ਵਿੱਚ ਡਿੱਗ ਪਿਆ, ਜਿਸ ਨਾਲ ਘਰ ਦੇ ਮੈਂਬਰਾਂ ਦਾ ਕਾਫੀ ਨੁਕਸਾਨ ਹੋਇਆ। ਇਹ ਜੋ ਅਟੈਕ ਦਾ ਸਮਾਂ 9 ਵਜੇ ਦੱਸਿਆ ਜਾ ਰਿਹਾ, ਨਾਲ ਹੀ ਇੱਕ ਕਾਰ ਵੀ ਨੁਕਸਾਨੀ ਗਈ ਹੈ। ਜ਼ਖਮੀ ਹੋਏ ਪਰਿਵਾਰ ਨੂੰ 10 ਵਜੇ ਦੇ ਕਰੀਬ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਲੋਕਾਂ ਦੇ ਦੱਸਣ ਮੁਤਾਬਕ ਪਿੰਡ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਹੈ। ਜਦ ਸਾਡੇ ਪੱਤਰਕਾਰ ਨੇ ਮੈਂਬਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਦੇ ਮਨ ਵਿੱਚ ਇੰਨਾ ਕੁ ਡਰ ਸੀ ਕਿ ਉਹਨਾਂ ਕੋਲੋਂ ਗੱਲ ਵੀ ਹੋ ਨਹੀਂ ਸਕੀ। ਫਿਰੋਜ਼ਪੁਰ ਤੋਂ ਚਮਕੌਰ ਸਿੰਘ ਨੱਡਾ ਦੀ ਰਿਪੋਰਟ।
ਬਾਈ ਜੀ, ਇਹ ਜੋ ਰਾਤੀ ਹੋਇਆ ਅਟੈਕ, ਇਹ ਕਿੰਨਾ ਕੁ ਟਾਈਮ ਸੀਗਾ ਜੀ?
ਇਹ 9 ਵਜੇ ਦਾ ਟਾਈਮ ਸੀ ਭਾਈ।
ਹਾਂਜੀ।
9 ਵਜੇ ਟਾਈਮ ਸੀ ਤੇ ਬਸ ਤਾਰੇ ਤਰ੍ਹਾਂ ਹੀ ਆਣ ਕੇ ਡਿੱਗਾ ਹੈ। ਯਕਦਮ ਧਮਾਕਾ ਹੋਇਆ ਹੈ। ਧਮਾਕੇ ਦੀ ਆਵਾਜ਼ ਇੰਨੀ ਜ਼ਬਰਦਸਤ ਸੀ, ਕੋਈ ਹਿਸਾਬ ਨਹੀਂ ਸੀ। ਤੇ ਉਹ ਇੱਥੇ ਖਾਣਾ ਖਾਂਦੇ ਪਏ ਸੀ ਤੇ ਉਹਨਾਂ ਨੂੰ ਸਾਰਾ ਪਰਿਵਾਰ ਹੀ ਮਰ ਕੇ ਅੱਗ ਲੱਗ ਗਈ। ਜਦੋਂ ਆਣ ਕੇ ਦੇਖਿਆ, ਸਾਰਾ ਪਰਿਵਾਰ ਸੜਦਾ ਪਿਆ। ਦਵਾ ਦਾ ਫਿਰ ਕੰਬਲ ਵਿੱਚ ਉਹਨਾਂ ਨੂੰ ਵਲੇਟਿਆ, ਦਵਾ ਗਾਡੀਆਂ ਲਿਆਂਦੀਆਂ, ਗਾਡੀਆਂ ਵਿੱਚ ਦਵਾ ਹਸਪਤਾਲ ਪਹੁੰਚਾਇਆ ਉਹਨਾਂ ਨੂੰ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਕਿੰਨੀਆਂ ਕੁ ਮਤਲਬ ਚੋਟਾਂ ਲੱਗੀਆਂ ਇਹਨਾਂ ਨੂੰ?
ਇਹ ਘਰਦਿਆਂ ਨੂੰ ਬਹੁਤ ਜ਼ਿਆਦਾ ਚੋਟ ਲੱਗੀ। ਘਰ ਦੇ ਜ਼ਿਆਦਾ ਝੁਲਸੇ ਗਏ ਨੇ, ਮਤਲਬ ਕਿ ਅੱਗ ਦੀ ਲਪੇਟ ਵਿੱਚ ਜ਼ਿਆਦਾ ਆਏ ਨੇ ਤੇ ਘਰਦਿਆਂ ਨੂੰ ਵੀ ਇੱਥੋਂ ਜ਼ਿਆਦਾ ਆਏ ਤੇ ਬੇਟਾ ਠੀਕ ਥੋੜ੍ਹਾ ਜਿਹਾ।
ਠੀਕ ਹੈ ਜੀ।
ਹਾਂਜੀ।